ਇੱਕ ਬਾਪ ਦੇ ਹੁੰਦਿਆਂ ਠੁੱਡ ਮਾਰ ਕੇ ਇੱਕ ਮ੍ਰਿਤਕ ਸਰੀਰ ਨੂੰ ਕਿਸੇ ਪੁਲਿਸ ਅਫਸਰ ਵੱਲੋਂ ਕਹਿਣਾ ਵੀ ਆ ਪਛਾਣ ਤੇਰਾ ਪੁੱਤ ਪਿਆ ਈ।
ਹਾਂਜੀ।
ਇਹ ਕਿੱਡੀ ਲਾਹਨਤ ਵਾਲੀ ਕਰਤੂਤ ਕੀਤੀ ਉਸ ਪੁਲਿਸ ਅਫਸਰ ਨੇ। ਜਿਉਂਦੇ ਬੰਦੇ ਨਾਲ ਵੈਰ ਹੁੰਦਾ ਹੈ, ਕੋਈ ਕੰਪੀਟੀਸ਼ਨ ਹੁੰਦਾ ਹੈ, ਕੋਈ ਮੁਕਾਬਲਾ ਹੁੰਦਾ ਹੈ, ਤੇ ਮ੍ਰਿਤਕ ਸਰੀਰ ਨੂੰ ਠੁੱਡ ਮਾਰਨੇ ਕੋਈ ਬੰਦਿਆਂ ਵਾਲੀ ਕਰਤੂਤ ਆ? ਲਾਹਨਤ ਆ ਇਹੋ ਜਿਹੇ ਅਫਸਰਾਂ ਤੇ। ਤੇ ਬੀਬੀ ਅਜੀਤ ਕੌਰ ਦਾ ਇੱਕ ਭਰਾ ਸ਼ਹੀਦ ਭਾਈ ਅਜੀਤ ਸਿੰਘ, ਜਿਹੜਾ ਕਿ KCF Zafarwal group ਦੇ ਵਿੱਚ ਇੱਕ ਉੱਘੇ ਖਾੜਕੂ ਜਥੇਬੰਦੀ ਦੇ ਵਿੱਚ ਵਿਚਰਦਾ ਸੀਗਾ, ਤੇ ਉਹਦਾ ਕਰਕੇ ਹੀ ਵੀ ਉਹ ਭਗੌੜਾ ਸੀਗਾ, ਤੇ ਉਹਦੇ ਗੁੱਸੇ ਵਜੋਂ ਹੀ ਇਹਨਾਂ ਦੇ ਸਰਦਾਰ ਭਾਈ ਭੋਲਾ ਸਿੰਘ ਨੂੰ ਵੀ ਪੁਲਿਸ ਨੇ ਸ਼ਹੀਦ ਕਰ ਦਿੱਤਾ ਸੀਗਾ। ਇਹਨਾਂ ਦੀ ਪੋਤਰੀ ਦਾ ਆਨੰਦ ਕਾਰਜ ਆ ਜੀ, ਜਿਹੜਾ ਕਿ 24-25 ਨਵੰਬਰ ਨੂੰ ਆ, ਤੇ ਬੜਾ ਮੁਸ਼ਕਲ ਜਿਹੜਾ ਟਾਈਮ ਪਾਸ ਹੋ ਰਿਹਾ, ਜ਼ਿੰਦਗੀ ਬੜੀ ਮੁਸ਼ਕਲ ਚੱਲ ਰਹੀ ਆ। ਜ਼ਮੀਨ ਜਾਇਦਾਦ ਹੈ ਨਹੀਂ ਕੋਈ?
ਨਾ ਜੀ, ਸਾਡੇ ਕੋਲ ਕੁਛ ਨਹੀਂ ਹੈਗਾ ਜੀ।
ਅੱਛਾ ਜੀ।
ਅਸੀਂ ਤਾਂ ਜੀ ਦਿਹਾੜੀ ਵਗ ਜਾਂਦੇ ਨਾ, ਦਿਹਾੜੀਦਾਰ ਕਿਤੇ। ਹੁਣ ਉਹ ਭੱਠੇ ਵਾਲੇ ਫੋਨ ਕਰਦੇ ਨੇ ਮੁੰਡੇ ਨੂੰ ਵੀ ਆ ਜਾਓ।
ਓਕੇ।
ਉਹ ਕਹਿੰਦੇ ਵੀ ਮੈਂ ਗੁੱਡੀ ਦਾ ਵਿਆਹ ਕਰਿਆ ਹਾਂ, ਲੇਬਰ ਕਰਦੇ ਨੇ ਜੀ ਉਹ।
ਭੱਠੇ ਤੇ ਲੇਬਰ ਕਰਦੇ ਆ ਤੁਹਾਡੇ? ਆ ਲਓ, ਆਹ 20,000 ਰੁਪਈਆ ਭਾਈ ਗੁਰਵਿੰਦਰ ਸਿੰਘ ਹੋਣਾਂ ਨੇ ਕੁਵੈਤ ਤੋਂ ਇਹ ਸੇਵਾ ਭੇਜੀ ਹੈ ਤੁਹਾਡੀ ਬੇਟੀ ਦੇ ਲਈ ਸ਼ਗਨ, ਇਹ ਤੁਸੀਂ ਪ੍ਰਵਾਨ ਕਰੋ। ਸ਼ਹੀਦ ਸਿੰਘ ਦੀ ਪੋਤਰੀ ਦਾ ਵਿਆਹ ਵਾ ਤੇ ਜ਼ਰੂਰ ਜਿਹੜਾ ਤੁਸੀਂ ਸਾਰਿਆਂ ਨੇ ਮਦਦ ਕਰਨੀ ਆ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ balwinder singh pakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਟੂਡੀਓ ਵਿਖੇ ਪਹੁੰਚੇ ਆ ਜੀ ਸਤਿਕਾਰਯੋਗ ਬੀਬੀ ਅਜੀਤ ਕੌਰ, ਜਿਨ੍ਹਾਂ ਦਾ ਸਰਦਾਰ ਭਾਈ ਭੋਲਾ ਸਿੰਘ, ਜਿਹੜਾ ਕਿ ਉਹਨਾਂ ਨੂੰ ਵੀ ਉੱਥੋਂ ਦੀ ਪੁਲਿਸ, ਮਾਨਸਾ ਪੁਲਿਸ ਵੱਲੋਂ ਫੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਤੇ ਬੀਬੀ ਅਜੀਤ ਕੌਰ ਦਾ ਇੱਕ ਭਰਾ ਸ਼ਹੀਦ ਭਾਈ ਅਜੀਤ ਸਿੰਘ, ਜਿਹੜਾ ਕਿ KCF Zafarwal group ਦੇ ਵਿੱਚ ਇੱਕ ਉੱਘੇ ਖਾੜਕੂ ਜਥੇਬੰਦੀ ਦੇ ਵਿੱਚ ਵਿਚਰਦਾ ਸੀਗਾ, ਤੇ ਉਹਦਾ ਕਰਕੇ ਹੀ ਵੀ ਉਹ ਭਗੌੜਾ ਸੀਗਾ, ਤੇ ਉਹਦੇ ਗੁੱਸੇ ਵਜੋਂ ਹੀ ਇਹਨਾਂ ਦੇ ਸਰਦਾਰ ਭਾਈ ਭੋਲਾ ਸਿੰਘ ਨੂੰ ਵੀ ਪੁਲਿਸ ਨੇ ਸ਼ਹੀਦ ਕਰ ਦਿੱਤਾ ਸੀਗਾ। ਤੇ ਅੱਜ ਸਾਡੇ ਕੋਲ ਇਹ ਪਹੁੰਚੇ ਨੇ। ਇਸ ਤੋਂ ਪਹਿਲਾਂ ਅਸੀਂ ਜਿਹੜੀ ਆ ਇਹਨਾਂ ਦੀ ਵੀਡੀਓ ਸੰਗਤ ਦੇ ਨਾਲ ਸਾਂਝੀ ਕਰ ਚੁੱਕੇ ਹਾਂ। ਤੇ ਬੜੀ ਦੂਰੋਂ ਮਾਨਸਾ ਜ਼ਿਲ੍ਹੇ ਤੋਂ ਇਹ ਪਿੰਡ ਬਖਸ਼ੀਵਾਲ ਪਿੰਡ ਆ, ਬਿਲਕੁਲ ਹਰਿਆਣੇ ਦੇ ਬਾਰਡਰ ਤੇ ਪਿੰਡ ਪੈਂਦਾ, ਉੱਥੋਂ ਇਹ ਬੀਬੀ ਜੀ ਸਾਡੇ ਕੋਲ ਪਹੁੰਚੇ ਨੇ ਜੀ। ਇਹਨਾਂ ਦੀ ਪੋਤਰੀ ਦਾ ਆਨੰਦ ਕਾਰਜ ਆ ਜੀ, ਜਿਹੜਾ ਕਿ 24-25 ਨਵੰਬਰ ਨੂੰ ਆ, ਤੇ ਬੜਾ ਮੁਸ਼ਕਲ ਜਿਹੜਾ ਟਾਈਮ ਪਾਸ ਹੋ ਰਿਹਾ, ਜ਼ਿੰਦਗੀ ਬੜੀ ਮੁਸ਼ਕਲ ਚੱਲ ਰਹੀ ਆ। ਤੇ ਸਾਡੇ ਕੋਲ ਆਸ ਉਮੀਦ ਨਾਲ ਆਏ ਸੀਗੇ ਕਿ ਤੁਸੀਂ ਸਾਡੀ ਕੁਛ ਮਦਦ ਕਰੋ।
ਪਰਿਵਾਰ ਬੜਾ ਭੋਲਾ, ਜ਼ਿੰਦਗੀ ਦੇ ਮਤਲਬ ਉਹ ਇਹਨਾਂ ਕੋਲ ਉਹ ਚੀਜ਼ਾਂ ਹੈ ਨਹੀਂ ਭਈ ਕੋਈ ਬਹੁਤ ਤੇਜ਼ ਤਰਾਰ ਜਾਂ ਨੰਬਰਾਂ ਦੇ ਉੱਤੇ ਵਿਦੇਸ਼ਾਂ ਤੇ ਸਿੱਧੀ ਸੰਗਤ ਨਾਲ ਸੰਪਰਕ ਕਰ ਲੈਣ। ਇਹਨਾਂ ਕੋਲ ਨੰਬਰ ਹੀ ਹੈ ਨਹੀਂ ਆਪਣਾ। ਨੰਬਰ ਆਪਣੇ ਕਿਸੇ ਦੋਹਤੇ ਦਾ ਇਹਨਾਂ ਦੇ ਕੋਲ ਨੰਬਰ ਹੈ, ਇਹਨਾਂ ਦਾ ਨੰਬਰ ਹੈ ਜੀ 6284960981। ਇਹਦੇ ਤੇ ਗੂਗਲ ਪੇ, ਫੋਨ ਪੇ, ਪੇਟੀਐਮ, ਜਿਸ ਤਰ੍ਹਾਂ ਵੀ ਤੁਸੀਂ ਇਹਨਾਂ ਨੂੰ ਸ਼ਗਨ ਭੇਜਣਾ ਚਾਹੋ, ਕਿਉਂਕਿ ਸ਼ਹੀਦ ਸਿੰਘ ਦੀ ਪੋਤਰੀ ਦਾ ਵਿਆਹ ਵਾ ਤੇ ਜ਼ਰੂਰ ਜਿਹੜਾ ਤੁਸੀਂ ਸਾਰਿਆਂ ਨੇ ਮਦਦ ਕਰਨੀ ਆ। ਤੇ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਭ ਤੋਂ ਪਹਿਲਾਂ ਤੇ ਦੱਸੋ ਵੀ ਇਹ ਕਿੱਦਾਂ, ਪਹਿਲਾਂ ਤੁਹਾਡੇ ਭਰਾ ਭਗੌੜੇ ਸੀਗੇ?
ਹਾਂਜੀ।
ਅਜੀਤ ਸਿੰਘ?
ਜੀਤ ਸਿੰਘ ਜੀ।
ਅੱਛਾ, ਕਿੰਨਾ ਕੁ ਚਿਰ ਉਹ ਭਗੌੜੇ ਰਹੇ?
ਹਾਂਜੀ, ਆਹੀ ਜੀ 6-7 ਸਾਲ ਰਹੇ ਨੇ। ਮਾਤਾ ਜੀ ਤੋਂ ਜੀ, ਮਾਤਾ ਜੀ ਰੋਟੀ ਪਕਾ ਦਿੰਦੇ ਸੀ ਤੜਕੇ, ਰੋਟੀ ਲੈ ਜਾਂਦੇ ਸੀ ਜੀ ਉਹ। ਅੱਛਾ। ਜਿਹਦੇ ਨਾਲ ਜੀ ਉਹ ਕੱਪੜੇ ਸਿਉਣ ਲਾਇਆ ਸੀ। ਅੱਛਾ। ਉਹ ਮੁੰਡੇ ਨੇ ਸਿੰਬਿਆਂ ਦੇ ਨੇ ਦੱਸਿਆ, ਕਹਿੰਦਾ, "ਤਾਈ, ਜੀਤ ਤਾਂ ਆਉਂਦਾ ਨਹੀਂ।" ਕਹਿੰਦੀ, "ਨਾ ਪੁੱਤ, ਮੈਂ ਰੋਟੀ ਪਕਾ ਕੇ ਫੜਾ ਦਿੰਦੀ ਹਾਂ ਪਰੌਂਠੇ ਉਹਨੂੰ ਚਾਰ ਤੜਕੇ।" ਹਾਂਜੀ। ਤੇ ਕਹਿੰਦੀ, "ਨਹੀਂ, ਉਹ ਆਉਂਦਾ ਨਹੀਂ ਦੁਕਾਨ ਤੇ।" ਤਾਂ ਫਿਰ ਪਤਾ ਲੱਗਿਆ ਸਾਨੂੰ ਹੌਲੀ ਹੌਲੀ ਜੀ, ਜਦੋਂ ਸਾਡੇ ਪੁਲਿਸ ਆਉਣ ਲੱਗ ਗਈ। ਅੱਛਾ। ਹਾਂ, ਵੀ ਹਾਂ।
ਪੁਲਿਸ ਆਉਣ ਲੱਗ ਗਈ ਤੇ ਫਿਰ ਪਤਾ ਲੱਗਾ ਵੀ ਬੰਦਾ ਸਾਡਾ ਤੇ ਜਿਹੜਾ ਉਹ ਖਾੜਕੂ ਬਣ ਗਿਆ।
ਹਾਂ, ਬਣ ਗਿਆ। ਹਾਂਜੀ। ਫਿਰ ਜੀ ਰੋਟੀ ਮੇਰੀ ਮਾਤਾ ਜੀ ਗੜਵੀ ਦੁੱਧ ਦੀ ਰੱਖਿਆ ਕਰੇ ਵੀ ਆ ਕੇ ਪੀਊਗਾ। ਹਾਂ। ਉਹਨਾਂ ਨੇ ਜੀ ਕਾਹਨੂੰ ਆਉਣਾ ਸੀ, ਆਉਂਦੇ ਨਹੀਂ ਸੀ ਜੀ ਉਹ। ਓਕੇ। ਸਾਨੂੰ ਜਦੋਂ ਮੁੰਡੇ ਨੇ ਦੱਸਤਾ ਪੱਕਾ ਵੀ ਤਾਈ ਉਹ ਆਉਂਦਾ ਨਹੀਂ, ਕੱਪੜੇ ਸਿਉਣ ਮਸ਼ੀਨ ਤੇ ਲਾਇਆ ਸੀ। ਮੁੜ ਕੇ ਜੀ ਕਿਤੇ ਬਾਹਰ ਹੀ ਬਸ ਇਹ ਕੰਮਾਂ 'ਚ ਹੋ ਗਿਆ ਜੀ। ਸਾਨੂੰ ਬਸ ਆਹ ਗੱਲ ਦਾ ਉਹਨਾਂ ਨੇ ਦੱਸਤਾ, ਸਾਨੂੰ ਪਤਾ ਲੱਗ ਗਿਆ, ਪੁਲਿਸ ਆਉਣ ਲੱਗ ਗਈ ਸਾਡੇ ਘਰੇ। ਉਦੋਂ ਬਾਅਦ ਮਾਤਾ ਜੀ ਨੇ ਕਿਹਾ ਸਾਡੇ ਰਿਸ਼ਤੇਦਾਰਾਂ ਨੂੰ ਵੀ ਤੁਸੀਂ ਆਓ ਨਾ ਜੀ, ਸਾਡਾ ਮੁੰਡਾ ਹੋ ਗਿਆ ਭਗੌੜਾ। ਓਕੇ। ਉਹ ਤਾਂ ਜੀ ਫੇਰ ਵੀ ਆਹ ਗੱਲ ਬਣ ਗਈ।
ਤੇ ਅਕਸਰ ਪੁਲਿਸ ਫਿਰ ਆਉਂਦੀ ਸੀ ਪੁੱਛਗਿੱਛ ਕਰਨ?
ਹਾਂ ਜੀ, ਆਉਂਦੀ ਸੀ।
ਤੇ ਇਹ ਤੁਹਾਡੇ ਸਰਦਾਰ ਨੂੰ ਕਿਹੜੀ ਗੱਲੋਂ ਸ਼ਹੀਦ ਕਰਤਾ?
ਉਹ ਜੀ, ਇਹ ਮੇਰਾ ਭਰਾ ਸੀ, ਜਦੋਂ ਇਹ ਬਾਬਿਆਂ 'ਚ, ਹਾਂ, ਮਿਲਣ ਗਏ ਹੋਏ ਸੀ, ਉੱਥੋਂ ਚੱਕ ਲਿਆ। ਪਹਿਲਾਂ ਪਿੰਡ ਆਉਂਦੇ ਰਹੇ ਜੀ। ਉਹ ਆਏ ਆਥਣੇ 6 ਵਜੇ। ਸਾਡੇ ਜੀ ਮੱਝਾਂ ਬਹੁਤ, ਉਹ ਤਾਂ ਮੇਰਾ ਕੰਮ ਚੱਲਦਾ ਸੀ, ਹੁਣ ਤਾਂ ਮੈਂ ਦੁੱਧ ਨੂੰ ਇੰਨੇ ਇੰਨੇ ਨੂੰ ਵੀ ਨਹੀਂ ਫਿਰਦੀ ਆਂਗੀ। ਚੱਲ ਜੀ, ਮੱਝਾਂ ਰੱਖਦੇ ਸੀ ਸਾਡਾ, ਦੋ ਅਸੀਂ ਕੁੱਤੇ ਰੱਖਦੇ ਜੀ। ਓਕੇ। ਚਲੋ ਆਏ, ਕੁੱਤੇ ਪੈ ਗਏ ਉਹਨਾਂ ਦੇ ਮਗਰ। ਜੀ। ਮੇਰੇ ਘਰਾਂ ਵਾਲਾ ਬਾਥਰੂ ਕਰਦਾ ਸੀ। ਜੀ। ਮੈਂ ਵੀ ਉਹੀ ਗੱਲ ਜੀ, ਥੋੜ੍ਹਾ ਥੋੜ੍ਹਾ ਖੂਨ ਤਾਂ ਹੁੰਦਾ ਹੀ ਸੀ ਇੱਦਾਂ ਦਾ ਕੇ।
ਹਾਂ, ਹਾਂਜੀ।
ਮੈਂ ਆਖਿਆ, "ਪੁਲਿਸ ਆ ਗਈ, ਪੁਲਿਸ ਆ ਗਈ।" ਸਾਡਾ, ਮੇਰੇ ਘਰ ਵਾਲਾ ਤਾਂ ਜੀ ਉੱਥੇ ਹੀ ਬਾਥਰੂ ਕਰਦਾ, ਉੱਥੇ ਹੀ ਬੈਠ ਗਿਆ ਜੀ। ਚੱਲ ਪੁਲਿਸ ਮੁੜ ਗਈ, ਤੜਕੇ ਫੇਰ ਆ ਗਈ ਉਹ। ਕਹਿੰਦੇ ਵੀ ਕਿੱਧਰ ਭੱਗ ਗਏ ਸਰਦਾਰ, ਕਿੱਧਰ ਭੱਗ ਗਏ? ਮੈਂ ਕਿਹਾ ਜੀ ਉਹ ਤਾਂ ਇੱਧਰ ਹੀ ਗਏ ਹੋਏ ਨੇ ਬਾਹਰਾਂ ਕੰਨੀ। ਓਕੇ। ਕਹਿੰਦੇ ਕਈ ਰਾਹ ਪੈਂਦੇ ਨੇ ਤੁਹਾਡੇ? ਮੈਂ ਕਿਹਾ ਜੀ ਸਾਡੇ ਤਾਂ ਤਿੰਨ ਚਾਰ ਰਾਹ ਪੈਂਦੇ ਨੇ, ਪੈਂਦੇ ਤਾਂ ਜੀ ਸਾਡੇ ਦੋ ਸੀ। ਜੀ। ਚੱਲ ਜੀ ਗਾਹਾਂ ਪਿੰਡ 'ਚ ਪਤਾ ਲੱਗ ਗਿਆ ਵੀ ਐਂ ਕਰਕੇ ਪੁਲਿਸ ਆ ਗਈ। ਕਿਸੇ ਜ਼ਿਮੀਂਦਾਰ ਨੂੰ ਦੱਸਤਾ, ਕਹਿੰਦਾ ਵੀ ਤੂੰ ਲੁਕ ਜਾ ਭਾਈ, ਤੁਹਾਡੇ ਘਰੇ ਪੁਲਿਸ ਆ ਰਹੀ ਹੈ। ਮੈਂ ਆਖਿਆ, ਇਹ ਰੋਜ਼ ਹੀ ਆ ਜਾਂਦੇ ਨੇ ਜੀ। ਮੈਂ ਐਂ ਕਿਹਾ ਵੀ ਇਹ ਕਾਹਤੋਂ ਆਉਂਦੇ ਨੇ? ਮੈਂ ਐਂ ਝਾਕਣ ਲੱਗ ਗਏ ਜੀ ਪੁਲਿਸ ਵਾਲੇ ਆਲਾ ਦੁਆਲਾ ਆਪ 'ਚ ਵੀ ਬੀਬੀ ਐਂ ਕਿਉਂ ਕਹਿੰਦੀ ਐ। ਅੱਛਾ ਜੀ, ਉਹਦੇ ਮੁੜ ਗਏ, ਦੁਬਾਰੇ ਫੇਰ ਆ ਗਏ ਜੀ, ਉਹ ਤਾਂ 6 ਵਜੇ ਨਾਲ। ਫਿਰ ਚੌਕੀਦਾਰ ਨੇ ਬੋਲ ਮਾਰਿਆ ਕਿ ਵੀ ਐਂ ਕਰਕੇ ਭੋਲੇ ਸਿਆਂ, ਦੂਰੋਂ ਬੋਲ ਮਾਰਦਾ ਉਹ। ਮੈਂ ਪੁਲਿਸ ਦਾ ਫੇਰ ਆ ਗਈ। ਫੇਰ ਜੀ, ਫੇਰ ਕਿਸੇ ਦੇ ਘਰੇ ਲੁਕਿਆ ਉਹ। ਉਹ ਜ਼ਿਮੀਂਦਾਰਾਂ ਦੇ ਘਰੇ ਲੁਕੋ ਲਿਆ। ਦੋ ਵਾਰਾਂ ਜੀ ਉੱਥੋਂ ਬਚਾਇਆ, ਤੀਜੀ ਵਾਰ ਤਾਂ ਜੀ ਫਿਰ ਇਹ ਚੱਕ ਲਏ।
ਅੱਛਾ, ਫੇਰ ਘਰੋਂ ਹੀ ਚੁੱਕ ਲਿਆ ਕਿ ਬਾਹਰੋਂ ਕਿਤੇ ਫੜ ਲਿਆ?
ਨਾ ਜੀ, ਘਰੋਂ ਸੀ ਵੱਜਦੀ ਨਾਲ ਕੱਪੜੇ ਪਾਏ ਹੋਏ ਇਹਨਾਂ ਦੇ ਆਪਣੇ ਖਾਲਸਿਆਂ ਦੇ, ਪੁਲਿਸ ਦੇ ਦੂਜੇ ਗਾਤਰੇ ਪਾਏ ਹੋਏ। ਮਾਤਾ ਜੀ ਨੂੰ ਤਾਂ ਐਂ ਹੋ ਗਿਆ, ਚਾਅ ਚੜ੍ਹ ਗਿਆ ਵੀ ਮੇਰੇ ਪੁੱਤ ਦੇ ਨਾਲ ਦੇ ਪਿਓ ਨੇ।
ਅੱਛਾ, ਪੁਲਿਸ ਵਾਲੇ ਖਾੜਕੂਆਂ ਦੇ ਭੇਸ 'ਚ ਆ ਗਏ?
ਹਾਂ ਜੀ, ਗਾਤਰੇ ਉਹਨਾਂ ਦੇ ਪਾਏ ਹੋਏ ਸੀ।
ਓਕੇ।
ਹਾਂ ਜੀ, ਜਦੋਂ ਮਾਤਾ ਜੀ ਦੇਖ ਦੂਖ ਕੇ ਉਹ ਹੌਲੀ ਹੌਲੀ ਆਏ, ਹੁਣ ਮਾਤਾ ਜੀ ਨੂੰ ਤਾਂ ਜਾਣਦੇ ਸੀ ਉਹ। ਜਦੋਂ ਅੰਦਰ ਗਏ, ਮਾਤਾ ਜੀ ਨੇ ਬੂਹਾ ਭੇੜ ਲਿਆ, ਧੱਕਾ ਮਾਰਿਆ ਝਰਕ ਦੇ ਕੇ। ਕਹਿੰਦੇ, "ਹੁਣ ਕਾਹਤੋਂ ਭੇੜਦੀ ਐ?" ਸਾਡੇ ਜੀ ਗੁਰਦੁਆਰਾ ਪੈਂਦਾ ਪੁਰਾਣਾ, ਪਿੰਡ ਵੱਡਾ ਪੁਰਾਣਾ। ਫਿਰ ਉਹ ਵੱਡੇ ਲਾ ਕੇ ਜੀ ਐਂ ਦੋ ਚਾਰ ਜਾਣੇ ਐਂ ਚੜ੍ਹ ਗਏ। ਐਂ ਚੜ੍ਹ ਕੇ ਚੱਲ ਜੀ, ਤਾਂ ਮਾਰੀ ਬੈਟਰੀ। ਕਹਿੰਦੇ ਵੀ ਇਹ ਮਾਤਾ ਜੀ ਨੂੰ ਕਹਿੰਦੇ, "ਕੌਣ ਆ?" ਕਹਿੰਦੀ, "ਮੇਰਾ ਜਮਾਈ ਹੈ।" ਕਹਿੰਦੇ, "ਬਸ ਸਾਨੂੰ ਤਾਂ ਇਹੀ ਚਾਹੀਦਾ ਹੈ।" ਚੱਕ ਕੇ ਲੈ ਗਏ ਪੁੱਠੇ ਸਿੱਧੇ, ਚੱਪਲ ਪਾਈ ਹੋਈ ਸੀ, ਇੱਕ ਮਾਤਾ ਜੀ ਦੀ ਸੀ, ਇੱਕ ਉਹਦੀ ਸੀ, ਬਸ ਇੱਕ ਬਲੈਣ ਸੀ ਜੀ ਉਹਦੇ। ਲੈ ਗਏ ਜੀ, ਫਿਰ ਬਹੁਤ ਬੰਬਾਬਾਰੀ ਕੀਤੀ ਸਾਡੇ ਸਕੂਲ ਕੋਲੇ ਉਹਨਾਂ ਨੇ। ਮੁੜ ਕੇ ਜੀ ਪਤਾ ਹੀ ਨਹੀਂ ਲੱਗਿਆ ਸਾਡਾ ਤਾਂ ਉਹ ਵੀ ਕਿੱਧਰ ਨੂੰ ਲੈ ਗਏ, ਕਿੱਧਰ ਨੂੰ ਨਾ। ਉਹਨਾਂ ਦਾ ਆਈ ਨਹੀਂ, ਭੇਤ ਹੀ ਨਹੀਂ ਆਇਆ ਸਾਨੂੰ।
ਮੁੜ ਕੇ ਲੱਭੇ ਹੀ ਨਹੀਂ ਵੀ ਕਿੱਥੇ?
ਨਾ ਜੀ, ਨਾ ਜੀ, ਲੱਭੇ ਨਹੀਂ।
ਤੇ ਇਹਦਾ ਤੁਹਾਡੇ ਭਰਾ ਅਜੀਤ ਸਿੰਘ ਦਾ ਮੁਕਾਬਲਾ ਹੋਇਆ ਸੀ?
ਹਾਂ ਜੀ, ਇਹਨਾਂ ਦਾ ਮੁਕਾਬਲਾ ਹੋਇਆ ਸੀ।
ਅੱਛਾ।
ਹਾਂ ਜੀ।
ਇਹਦਾ ਵੀ ਸਰੀਰ ਤੁਹਾਨੂੰ ਦਿੱਤਾ ਕਿ ਨਾ ਬਾਅਦ 'ਚ?
ਹਾਂ ਜੀ, ਦਿੱਤਾ, ਤੜਕੀ ਗਈ ਪੁਲਿਸ ਸਾਡੇ। ਅੱਛਾ। ਬਾਗੀ ਜਦੋਂ ਜੀ, ਮੇਰੇ ਬਾਪੂ ਜੀ ਘਰੇ ਸੀ, ਮੇਰੇ ਬਾਪੂ ਨੂੰ ਕਹਿੰਦੇ, "ਚੱਲ ਕਿ ਅੱਜ ਤੇਰਾ ਪੁੱਤ ਦਿਖਾਵਾਂ, ਕਿੱਥੇ ਹੈ ਤੇਰਾ ਸ਼ੇਰ?" ਕਹਿੰਦਾ, "ਜੀ ਮੈਨੂੰ ਤਾਂ ਪਤਾ ਨਹੀਂ ਕਿੱਥੇ ਹੈਗਾ।"
ਠੀਕ ਹੈ।
ਕਹਿੰਦਾ, "ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ।" ਠੀਕ। ਮੇਰੇ ਬਾਪੂ ਜੀ ਨੂੰ ਗੱਡੀ 'ਚ ਲੈ ਗਏ ਜੀ, ਜਾ ਕੇ ਇਹ ਅਜੀਤ ਸਿੰਘ ਜੀ ਮੁੱਧੇ ਪਏ। ਕਹਿੰਦੇ, "ਆ ਪਿਆ ਹੈ, ਤੂੰ ਕਹਿੰਦਾ ਕਿ ਸਾਨੂੰ ਪਤਾ ਹੀ ਨਹੀਂ।" ਆਖਿਆ, "ਐਂ ਦੇਖ ਤੇ ਪੈਰ ਤੇ ਨਿਸ਼ਾਨੀ ਲੱਗੀ ਹੋਈ ਸੀ ਵੀ ਕਿੱਥੇ ਸੱਟ ਵੱਜੀ ਹੈ।" ਉਹ ਕਹਿੰਦੇ, "ਜੀ ਮੈਂ ਤਾਂ ਪਤਾ ਨਹੀਂ ਗਾ, ਇਹ ਬੁੜੀਆਂ ਨੂੰ ਪਤਾ ਹੁੰਦਾ ਨਿਆਣੇ ਬੱਚਿਆਂ ਦਾ, ਕਿਤੇ ਸੱਟ ਲੱਗੀ ਹੋਣੀ, ਮੈਨੂੰ ਕੋਈ ਪਤਾ ਨਹੀਂ।" ਫਿਰ ਠੇਡਾ ਮਾਰਿਆ ਮੇਰੇ ਭਰਾ ਦੇ ਅਜੀਤ ਸਿੰਘ ਦੇ ਪੁਲਿਸ ਨੇ। ਕਹਿੰਦੇ, "ਤੂੰ ਕਹਿੰਦਾ ਮੇਰਾ ਪੁੱਤ ਨਹੀਂ।" ਕਹਿੰਦਾ, "ਦੇਖ ਕਾ ਓਏ।" ਦੋ ਤਿੰਨ ਮਾਰੇ ਡੰਡੇ ਮੇਰੇ ਬਾਪੂ ਜੀ ਦੇ ਉਹਨਾਂ ਨੇ। ਫਿਰ ਸਿੱਧਾ ਕਰਿਆ, ਕਹਿੰਦੇ, "ਹਾਂ ਜੀ, ਮੇਰਾ ਹੀ ਹੈ।" ਆਹ ਗੱਲਬਾਤ ਹੋਈ ਜੀ ਬੁਢਲਾਡੇ ਜਾ ਕੇ। ਫਿਰ ਸਾਨੂੰ ਦਿੱਤਾ ਨਹੀਂ, ਸਾਨੂੰ ਬੁਢਲਾਡਾ ਲਵੇ ਉਹ ਪੈਂਦਾ ਜੀ ਪਿੰਡ ਕਲੀਪੁਰ। ਕਲੀਪੁਰ ਇਹਨਾਂ ਨੂੰ ਉੱਥੇ ਉਹ ਕਰਿਆ ਜੀ ਜਾ ਕੇ। ਜਿਹੜਾ ਆਪਣਾ ਇਹ ਸੀਗਾ ਆਪਣਾ ਦਰਸ਼ਨ ਸਿੰਘ, ਮੇਰੀ ਮਾਤਾ ਰੋਂਦੀ ਫਿਰਦੀ ਰਹਿੰਦੀ ਉੱਥੇ ਬੌਲਿਆਂ ਵਾਂਗੂ, ਜਦੋਂ ਬੁਢਲਾਡੇ ਵਗ ਜਾਂਦੀ, ਉਹਨਾਂ ਦੇ ਫੁੱਲ ਵੀ ਚੁੱਕ ਕੇ ਲਿਆਈ ਜੀ ਉਹ ਆਪਣੇ ਦਰਸ਼ਨ ਸਿੰਘ ਦੇ ਤੇ ਇਹਨਾਂ ਦੇ। ਬਸ ਉੱਥੇ ਹੀ ਫਿਰਦੀ ਰਹਿੰਦੀ, ਬਾਹਰ ਬਾਹਰ ਸ਼ਹੀਦ ਕੀਤੇ ਜੀ ਇਹ ਬਾਹਰ ਬੁਢਲਾਡੇ ਤੋਂ ਪਰੇ।
ਜੀ, ਜੀ। ਇੱਕ ਗੱਲ ਸੁਣ ਕੇ ਬੜਾ ਮਨ ਵਿਚਲਿਤ ਹੁੰਦਾ, ਸਭ ਦਾ ਵੀ ਹੋਇਆ ਹੋਏਗਾ ਕਿ ਇੱਕ ਨਾ ਜਦੋਂ ਦੋ ਨੇਸ਼ਨ ਲੜਦੇ ਹੋਣ, ਦੋ ਮੁਲਕ ਲੜਦੇ ਹੋਣ, ਤੇ ਉੱਧਰੋਂ ਉੱਧਰੀ ਜੇ ਉਹਨਾਂ ਦੇ ਫੌਜੀ ਜਵਾਨ ਸ਼ਹੀਦ ਹੁੰਦੇ ਆ ਨਾ, ਮਾਰੇ ਜਾਂਦੇ ਨੇ ਜੰਗ ਦੇ ਵਿੱਚ, ਤੇ ਉਹਨਾਂ ਦੀਆਂ ਜਿਹੜੀਆਂ ਡੈੱਡ ਬਾਡੀਜ਼ ਨੇ, ਉਹਨਾਂ ਦੇ ਮ੍ਰਿਤਕ ਸਰੀਰ ਨੇ, ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਜਿਹੜਾ ਵਾ ਉਹਨਾਂ ਦੇ ਹਵਾਲੇ ਕੀਤਾ ਜਾਂਦਾ ਜਾਂ ਉਹਨਾਂ ਦੀਆਂ ਧਾਰਮਿਕ ਰਹੁ ਰੀਤਾਂ ਦੇ ਮੁਤਾਬਕ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ। ਇਹ ਰਵਾਇਤ ਹੁੰਦੀ ਹੈ। ਪਰ ਇੱਕ ਬਾਪ ਦੇ ਹੁੰਦਿਆਂ ਭਈ ਠੁੱਡ ਮਾਰ ਕੇ ਇੱਕ ਮ੍ਰਿਤਕ ਸਰੀਰ ਨੂੰ ਕਿਸੇ ਪੁਲਿਸ ਅਫਸਰ ਵੱਲੋਂ ਕਹਿਣਾ ਵੀ ਆ ਪਛਾਣ ਓਏ ਤੇਰਾ ਪੁੱਤ ਪਿਆ ਈ।
ਹਾਂਜੀ।
ਇਹ ਕਿੱਡੀ ਲਾਹਨਤੀ ਕਾਰਵਾਈ ਹੈ ਜਾਂ ਇਹ ਕੋਈ ਮਤਲਬ ਕਿੱਡੀ ਲਾਹਨਤ ਵਾਲੀ ਕਰਤੂਤ ਕੀਤੀ ਉਸ ਪੁਲਿਸ ਅਫਸਰ ਨੇ ਵੀ ਮ੍ਰਿਤਕ ਸਰੀਰ ਦਾ ਤੇ ਸਾਰੇ ਹੀ ਜਿਹੜੇ ਆ ਉਹ ਸਤਿਕਾਰ ਕਰਦੇ ਆ ਵੀ ਇਹ ਤੇ ਹੁਣ ਖਤਮ ਹੋ ਗਈ ਗੱਲ। ਜਿਉਂਦੇ ਬੰਦੇ ਨਾਲ ਵੈਰ ਹੁੰਦਾ ਹੈ, ਕੋਈ ਕੰਪੀਟੀਸ਼ਨ ਹੁੰਦਾ ਹੈ, ਕੋਈ ਮੁਕਾਬਲਾ ਹੁੰਦਾ ਹੈ, ਤੇ ਮ੍ਰਿਤਕ ਸਰੀਰ ਨੂੰ ਠੁੱਡ ਮਾਰਨੇ ਕੋਈ ਬੰਦਿਆਂ ਵਾਲੀ ਕਰਤੂਤ ਆ? ਲਾਹਨਤ ਆ ਇਹੋ ਜਿਹੇ ਅਫਸਰਾਂ ਤੇ, ਜਿਹੜਾ ਵਾ ਮ੍ਰਿਤਕ ਸਰੀਰਾਂ ਦੀ ਵੀ ਕਦਰ ਕਰਨੀ ਨਹੀਂ ਆਉਂਦੀ।
ਇੱਕ ਗੱਲ।
ਅੱਛਾ, ਬੇਟੀ ਦਾ ਵਿਆਹ ਹੁਣ ਕਦੋਂ ਜੀ?
ਹਾਂਜੀ, ਤਰੀਕ ਲਿਖੀ ਹੋਈ ਹੈ ਇਸੇ।
ਹਾਂਜੀ, ਲਿਖੀ ਤੇ 24-25 ਆ।
ਹਾਂਜੀ।
24 ਨੂੰ ਸ਼ਗਨ ਆ ਤੇ 25 ਨੂੰ ਬਰਾਤ ਆ।
ਹਾਂਜੀ।
25 ਨਵੰਬਰ ਨੂੰ।
ਹਾਂਜੀ।
ਤੇ ਕੀ ਪ੍ਰਬੰਧ ਆ ਘਰ, ਕੋ ਆਮਦਨ ਦਾ ਸਾਧਨ ਕੀ ਆ, ਕੰਮ ਕੀ ਕਰਦੇ ਹੋ?
ਉਹ ਕਰਦੇ ਜੀ ਇੱਟਾਂ ਦੇ ਉੱਪਰ ਉਹ ਕਰਦੇ, ਇੱਟਾਂ ਪੱਥਦੇ ਨੇ ਭੱਠੇ ਤੇ।
ਤੁਸੀਂ ਜੱਟ ਜ਼ਿਮੀਂਦਾਰ ਨਹੀਂ?
ਅਸੀਂ ਤਾਂ ਨਾ ਜੀ, ਸਾਡੇ ਕੋਲ ਕੁਛ ਨਹੀਂ ਹੈਗਾ ਜੀ।
ਜ਼ਮੀਨ ਜਾਇਦਾਦ ਹੈ ਨਹੀਂ ਕੋਈ? ਅੱਛਾ ਜੀ।
ਅਸੀਂ ਤਾਂ ਜੀ ਦਿਹਾੜੀ ਵਗ ਜਾਂਦੇ ਨੇ, ਦਿਹਾੜੀਦਾਰ। ਕਿਤੇ ਹੁਣ ਉਹ ਭੱਠੇ ਵਾਲੇ ਫੋਨ ਕਰਦੇ ਨੇ ਮੁੰਡੇ ਨੂੰ ਵੀ ਆ ਜਾਓ।
ਓਕੇ।
ਉਹ ਕਹਿੰਦੇ ਵੀ ਮੈਂ ਗੁੱਡੀ ਦਾ ਵਿਆਹ ਕਰਿਆ ਹੋਇਆ।
ਭੱਠੇ ਤੇ ਲੇਬਰ ਕਰਦੇ ਆ ਤੁਹਾਡੇ?
ਹਾਂ, ਲੇਬਰ ਕਰਦੇ ਨੇ ਜੀ ਉਹ।
ਓਕੇ।
ਹਾਂ, ਵੱਡੇ ਮੁੰਡੇ ਦਾ ਅੰਮ੍ਰਿਤ ਛਕਿਆ ਹੋਇਆ ਹੈ, ਨਾਲੇ ਨੂੰਹ ਦਾ ਜੀ ਅੰਮ੍ਰਿਤ, ਉਹ ਅੰਮ੍ਰਿਤਧਾਰੀ ਨੇ ਦੋਨੇ।
ਸਾਧ ਸੰਗਤ ਜੀ, ਇੱਕ ਵੱਡੇ ਨਾਮੀ ਖਾੜਕੂ ਦਾ ਪਰਿਵਾਰ ਹੈ ਸ਼ਹੀਦ ਭਾਈ ਅਜੀਤ ਸਿੰਘ, ਜਿਹੜੇ ਕਿ KCF Zafarwal group ਦੇ ਨਾਲ ਸੰਬੰਧਿਤ ਰਹੇ ਆ, ਤੇ ਬੀਬੀ ਅਜੀਤ ਕੌਰ ਦੇ ਸਰਦਾਰ ਭਾਈ ਭੋਲਾ ਸਿੰਘ ਨੂੰ ਉਹਨਾਂ ਦਾ ਕਰਕੇ ਹੀ ਪੁਲਿਸ ਨੇ ਗੁੱਸੇ ਦੇ ਵਿੱਚ ਉਹਨਾਂ ਨੂੰ ਵੀ ਕਿਤੇ ਲਾਪਤਾ ਕਰਤਾ, ਜਿਨ੍ਹਾਂ ਦਾ ਤੇ ਕੋਈ ਥਹੁ ਪਤਾ ਹੀ ਨਹੀਂ ਲੱਭਾ। ਤੇ ਸਾਰੇ ਜਣੇ ਰਲ ਮਿਲ ਕੇ ਆਓ, ਧੀ ਦੀ ਇਸ ਦੀ ਡੋਲੀ ਤੋਰਦੇ ਹਾਂ। ਪਿਛਲੇ ਦਿਨੀਂ ਸਾਨੂੰ ਵੀਰ ਗੁਰਵਿੰਦਰ ਸਿੰਘ ਹੋਣਾਂ ਨੇ ਕੁਵੈਤ ਤੋਂ 38,000 ਰੁਪਈਆ ਤੋਂ ਕੁਛ ਰਕਮ ਥੋੜ੍ਹੀ ਜਿਹੀ ਵੱਧ ਸੀ, ਰਾਊਂਡ ਫਿਗਰ ਮੈਨੂੰ ਯਾਦ ਆ, ਤੇ 38,000 ਸਮਥਿੰਗ ਸਾਨੂੰ ਭੇਜਿਆ ਸੀ, ਜਿਹਦੇ ਚੋਂ ਅੱਜ 20,000 ਰੁਪਈਆ ਜਿਹੜਾ ਅੱਜ ਅਸੀਂ ਬੀਬੀ ਅਜੀਤ ਕੌਰ ਜੀ ਦੇ ਸਪੁਰਦ ਕਰ ਰਹੇ ਹਾਂ, ਤਾਂ ਕਿ ਉਹ ਜਿਹੜਾ ਬੇਟੀ ਨੂੰ ਇੱਕ ਸ਼ਗਨ ਰੂਪ ਦੇ ਵਿੱਚ ਅਸੀਂ ਸੇਵਾ ਦੇ ਰਹੇ ਹਾਂ। ਤੇ ਸਾਧ ਸੰਗਤ ਜੀ, ਪਰਿਵਾਰ ਦਾ ਨੰਬਰ ਜੇ ਜੀ 6284960981। ਇਸ ਨੰਬਰ ਦੇ ਉੱਤੇ ਤੁਸੀਂ ਗੂਗਲ ਪੇ, ਫੋਨ ਪੇ, ਪੇਟੀਐਮ, ਜੋ ਵੀ ਤੁਸੀਂ ਜਿਸ ਵੀ ਢੰਗ ਦੇ ਨਾਲ ਬੇਟੀ ਦੇ ਵਿਆਹ ਦੇ ਵਿੱਚ ਸ਼ਗਨ ਭੇਜ ਸਕਦੇ ਹੋ। ਤੁਹਾਡਾ 51 ਰੁਪਈਏ ਵੀ, 11 ਰੁਪਈਏ ਵੀ, ਇਹ 10-10, 11-11, 50-50, 100-100 ਰੁਪਈਏ ਨਾਲ ਵੀ ਲੱਖ ਰੁਪਈਆ ਇਕੱਠਾ ਹੋ ਜਾਣਾ ਮਾਮੂਲੀ ਗੱਲ ਆ। ਤੇ ਜ਼ਰੂਰ ਤੁਸੀਂ ਕਰਿਓ ਜੀ। ਬੇਹੱਦ ਇੱਕ ਕਿਰਤੀ ਪਰਿਵਾਰ ਆ, ਬੜੀਆਂ ਮੁਸ਼ਕਲਾਂ ਤੰਗੀਆਂ ਤੁਰਸ਼ੀਆਂ ਦੇ ਵਿੱਚ ਜ਼ਿੰਦਗੀ ਜੀ ਰਿਹਾ। ਤੇ ਆਓ ਰਲ ਮਿਲ ਕੇ ਉਸ ਸ਼ਹੀਦ ਸਿੰਘ ਦੀ ਪੋਤਰੀ ਦਾ ਆਨੰਦ ਕਾਰਜ ਆ ਤੇ ਅਸੀਂ ਸਾਰੇ ਰਲ ਮਿਲ ਕੇ ਉਹਦੇ 'ਚ ਹਿੱਸਾ ਪਾਈਏ। ਬਹੁਤ ਮਿਹਰਬਾਨੀ। ਕੋਈ ਹੋਰ ਗੱਲ ਕਰਨੀ ਚਾਹੁੰਦੇ ਹੋ ਬੀਬੀ ਜੀ ਜਾਂਦੇ ਜਾਂਦੇ? ਪੂਰੀ ਦੁਨੀਆ ਦੀ ਸੰਗਤ ਸੁਣ ਰਹੀ ਆ ਤੁਹਾਡੀ ਗੱਲ।
ਹਾਂਜੀ।
ਜੀ।
ਕਰੋ ਗੱਲ।
ਹਾਂ ਜੀ, ਗੱਲ ਹੋਈ ਸੀ ਜੀ, ਜੋ ਅਸੀਂ ਭੋਗ ਤੇ ਗਏ ਫਿਰ ਉੱਥੇ। ਹਾਂਜੀ। ਉਹਨਾਂ ਦੀ ਕਣਕ ਮੱਚੀ ਪਈ ਵਿਚਾਰਿਆਂ ਦੀ, ਜ਼ਿਮੀਂਦਾਰ ਸੀ।
ਅੱਛਾ, ਜਿੱਥੇ ਮੁਕਾਬਲਾ ਹੋਇਆ?
ਹਾਂਜੀ।
ਠੀਕ ਹੈ।
ਮੁਕਾਬਲਾ ਹੋਇਆ।
ਹਾਂਜੀ।
ਤੇ ਅਸੀਂ ਭੋਗ ਤੇ ਸਾਨੂੰ ਬੁਲਾਇਆ, ਅਸੀਂ ਗਏ ਜੀ।
ਠੀਕ ਹੈ।
ਹਾਂ, ਭੋਗ ਤੇ ਅਸੀਂ ਪਹੁੰਚੇ ਜੀ ਉਹਨਾਂ ਦੇ ਡਿੱਗਦੇ ਪੈਂਦੇ।
ਤੁਹਾਡੇ ਇਲਾਕੇ ਦੇ ਵਿੱਚ ਉੱਧਰ ਜਦੋਂ ਕਿਤੇ ਕੋਈ ਸਮਾਗਮ ਹੁੰਦੇ ਨੇ, ਸ਼ਹੀਦ ਪਰਿਵਾਰ ਦੇ ਤੌਰ ਤੇ ਤੁਹਾਨੂੰ ਸੱਦ ਕੇ ਸਨਮਾਨਿਤ ਕੀਤਾ ਜਾਂਦਾ ਵੀ ਇਹਨਾਂ ਦੇ ਦੋ ਬੰਦੇ ਸ਼ਹੀਦ ਹੋਏ ਆ ਮੂਵਮੈਂਟ 'ਚ?
ਕਦੇ ਕਰ ਵੀ ਦਿੰਦੇ ਨੇ ਜੀ, ਕਦੇ ਨਾ ਵੀ।
ਅੱਛਾ।
ਹਾਂਜੀ।
ਮਤਲਬ ਉਸ ਤਰ੍ਹਾਂ ਪਤਾ ਹੈਗਾ ਵੀ ਤੁਸੀਂ ਇੱਕ ਸ਼ਹੀਦ ਪਰਿਵਾਰ ਇਹ ਨੰਬਰ ਦੇ ਉੱਤੇ ਤੁਹਾਨੂੰ ਹੁਣ ਫੋਨ ਸੰਗਤ ਨੇ ਆਪ ਹੀ ਕਰ ਲੈਣੇ ਆ।
ਹਾਂ, ਹਾਂ ਜੀ, ਹਾਂ ਜੀ।
ਤੁਹਾਡੀ ਧੀ ਦੇ ਵਿਆਹ ਲਈ ਜ਼ਰੂਰ ਸ਼ਗਨ ਭੇਜੇਗੀ। ਆਹ ਲਓ, ਆਹ 20,000 ਰੁਪਈਆ ਭਾਈ ਗੁਰਵਿੰਦਰ ਸਿੰਘ ਹੋਣਾਂ ਨੇ ਕੁਵੈਤ ਤੋਂ ਇਹ ਸੇਵਾ ਭੇਜੀ ਹੈ ਤੁਹਾਡੀ ਬੇਟੀ ਦੇ ਲਈ ਸ਼ਗਨ, ਇਹ ਤੁਸੀਂ ਪ੍ਰਵਾਨ ਕਰੋ।
ਠੀਕ ਹੈ ਜੀ।
ਤੇ ਸਤਿਗੁਰੂ ਕਿਰਪਾ ਕਰਨਗੇ। ਤੇ ਬਾਕੀ ਤੁਹਾਡਾ ਨੰਬਰ ਅਸੀਂ ਸੰਗਤ ਦੇ ਸਾਹਮਣੇ ਬੋਲਤਾ, ਸਕਰੀਨ ਦੇ ਥੱਲੇ ਤੁਸੀਂ ਨੰਬਰ ਚੱਲਦਾ ਵੇਖ ਰਹੇ ਹੋ।
ਹਾਂਜੀ।
62839 60981 ਇਹਨਾਂ ਦਾ ਫੋਨ ਨੰਬਰ ਜੇ। ਸਾਧ ਸੰਗਤ ਜੀ, ਇਸ ਨੰਬਰ ਤੇ ਫੋਨ ਪੇ, ਪੇਟੀਐਮ, ਗੂਗਲ ਪੇ, ਜਿਸ ਤਰ੍ਹਾਂ ਵੀ ਹੋ ਸਕੇ ਜ਼ਰੂਰ ਤੁਸੀਂ ਪਰਿਵਾਰ ਨੂੰ ਸਿੱਧੀ ਸੇਵਾ ਭੇਜਣੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ, ਬੜੀ ਮਿਹਰਬਾਨੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਕੋਈ ਪਤਾ ਨਹੀਂ ਕਿੱਥੇ ਕੋਈ ਗੁਰਮੁਖ ਪਿਆਰਾ ਬੈਠਾ ਜਿਹੜਾ ਇਕੱਲਾ ਹੀ ਸਾਰੀ ਧੀ ਦੇ ਵਿਆਹ ਦਾ ਖਰਚਾ ਚੁੱਕ ਲੇਗਾ ਤੇ ਵਧੀਆ ਤਰੀਕੇ ਨਾਲ ਧੀ ਦਾ ਵਿਆਹ ਹੋ ਜਾਊਗਾ। ਔਰ ਸ਼ਹੀਦ ਪਰਿਵਾਰਾਂ ਦੇ ਬੱਚਿਆਂ ਦੇ ਲਈ ਤੇ ਅਸੀਂ ਸਮਝਦੇ ਹਾਂ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜਿੰਨੀ ਵੱਧ ਤੋਂ ਵੱਧ ਸੇਵਾ ਹੋ ਸਕਦੀ ਹੈ ਜ਼ਰੂਰ ਕਰਨ ਦੀ ਕੋਸ਼ਿਸ਼ ਕਰਿਓ। ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ। ਹੁਣ ਤੁਹਾਡੇ ਕੋਲ ਇਜਾਜ਼ਤ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।